ਲੈ ਵੀ ਮਿੱਤਰੋ, ਭੁੱਲਰ ਡੇਅਰੀ ਫਾਰਮ ਤੇ ਖੜੇ ਆ ਬਾਈ, ਤੇ ਆ ਬਾਈ ਨੇ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ, ਬੜੀ ਘੈਂਟ ਚੀਜ਼ ਬਣਾਈ ਹੋਈ ਆ ਬਾਈ ਤੇ ਵਧੀਆ ਚੀਜ਼ ਆ, ਤੇ ਤੁਸੀਂ ਵੀ ਆਪਣੇ ਫਾਰਮ ਤੇ ਕਰ ਸਕਦੇ ਹੋ। ਆਓ ਲੈ ਬਾਈ ਭੁੱਲਰ ਵੀ ਆ ਗਿਆ। ਬਾਈ ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਠੀਕ ਹੋ?
ਵਧੀਆ ਬਈ ਵਧੀਆ।
ਬਾਈ ਆ ਤੁਸੀਂ ਕਿਵੇਂ ਇੱਕ ਜਗ੍ਹਾ ਜੀ ਅਲੱਗ ਜੀ ਕੱਢ ਲਈ ਆ, ਇੱਧਰ ਪਿੰਜਰੇ ਜੇ ਲਾਤੇ, ਇੱਕ ਪਿੰਜਰਾ ਜਿਹਾ ਆਹ ਧਰਿਆ ਪਿਆਗਾ, ਮਤਲਬ ਇਹਦਾ ਕੀ ਸਿਸਟਮ ਹੈ?
ਇਹ ਵੀਰੇ ਜਿਹੜੀਆਂ ਆਪਣੀਆਂ ਕਾਵਿੰਗ ਵਾਲਾ ਪੈਨ ਬਣਾਇਆ ਹੈਗਾ।
ਅੱਛਾ।
ਤੇ ਵੀ ਉਹ ਚ ਇੰਨਾ ਕੁ ਹੁਣ ਜਿਵੇਂ ਪਤਾ ਲੱਗਦਾ ਵੀ ਅੱਜ ਆਪਣੇ ਕੋਲੇ ਬੈੜੀ ਨੇ ਸੂਣਾਗਾ, ਇੱਕ ਦੋ ਦਿਨ ਪਹਿਲਾਂ ਅਸੀਂ ਇਹ ਪੈਨ ਦੇ ਵਿੱਚ ਬਾਲ ਲੈਂਦੇ ਆਂਗੇ।
ਅੱਛਾ।
ਇਹ ਪੈਨ ਆ ਜਿਹੜਾ ਇਹ ਸਾਰਾ ਨਾ ਖੁੱਲਦਾ ਹੈਗਾ, ਦੇਖ ਵੀ 10 10 15, ਹੁਣ ਆਹ ਦੋਨੇ ਪਾਰਟੀਸ਼ਨ 15 15 ਫੁੱਟ ਦੀਆਂ ਲੋਕ ਜਿਹੜੇ ਵਿੱਚ ਪੈ ਜਾਂਦੇ ਹੈਗੇ।
ਠੀਕ ਹੈ।
ਇਹਨੂੰ ਤੁਸੀਂ ਲੰਮਾ ਵੀ ਇੱਕ ਬਣਾ ਸਕਦੇ ਹੋ। ਜੇ ਹੁਣ ਇਹ ਬਣ ਗਿਆ 20 40 ਤੇ ਐ ਲਾ ਲਓ ਵੀ ਇਹ 70 80 ਫੁੱਟ ਲੰਮਾ ਵੀ ਕਰ ਸਕਦੇ ਹੋ, ਇੱਕ ਲੰਮੀ ਲਾਈਨ ਹੀ ਕਰਨੀ ਆ ਸਾਰੀਆਂ ਜਾਲੀਆਂ ਦੀ।
ਠੀਕ ਹੈ।
ਚੌਰਸ ਵੀ ਕਰ ਸਕਦੇ ਹੋ, ਵਿਹੜੇ ਦੇ ਵਿਚਾਲੇ ਧਰ ਲਓ, ਭਾਵੇਂ ਉਹਦੇ ਵਿੱਚ ਵੱਛੀਆਂ ਛੱਡ ਲਓ।
ਹਾਂ।
ਇਹ PDF ਜਿਵੇਂ ਮੇਲੇ ਤੇ ਜਾਂਦੇ ਉੱਥੇ ਵੀ ਸਾਨੂੰ ਇਹੀ ਚੀਜ਼ ਕੰਮ ਦੇ ਦੂਗੀ, ਉਦੋਂ ਤੱਕ ਕਾਵਿੰਗ ਹੋ ਜੂਗੀ। ਹੁਣ ਇਹਨੂੰ ਅਸੀਂ ਕਾਵਿੰਗ ਦੇ ਤੌਰ ਤੇ ਵਰਤ ਲਿਆ।
ਠੀਕ ਹੈ ਬਾਈ।
ਜਿਹੜਾ ਛੋਟਾ ਪਿੰਜਰਾ ਪੁੱਛ ਰਹੇ ਹੋ ਵੀਰੇ, ਜਿਵੇਂ ਪਹਿਲਾਂ ਹੈ ਨਹੀਂ ਸੀ ਪਿੰਜਰਾ ਕਾਵਿੰਗ ਲਈ, ਗਾਈ ਆਈ ਬੱਚਾ ਦਿੱਤਾ ਉਹਨੇ, ਇੱਥੇ ਨਾਲ ਹੀ ਫਿਰਦਾ ਰਹਿੰਦਾ ਸੀ ਬੱਚਾ ਹਨਾ।
ਹਾਂ।
ਉਹ ਕੀ ਹੋਇਆ ਵੀਰੇ, ਰਾਤ ਨੂੰ ਅਸੀਂ ਕਾਵਿੰਗ ਕਰਾ ਕੇ ਚਲੇ ਗਏ, ਬੱਚਾ ਵਿੱਚ ਛੱਡ ਗਏ।
ਹਾਂ।
ਉਹਨੇ ਗਾਈ ਨੂੰ ਦੁੱਧ ਪੀ ਗਿਆ ਉਹ ਰਾਤ ਨੂੰ।
ਅੱਛਾ।
ਸਾਰੇ ਹੀ ਦੁੱਧ ਪੀ ਗਿਆ, ਬੱਚਾ ਸੀਗਾ।
ਹਾਂ।
ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈਗਾ।
ਹਾਂ।
ਤੇ ਗਾਈ ਸਵੇਰ ਜਦੋਂ ਆਏ ਤੇ ਗਾਈ ਨੂੰ ਮਿਲਕ ਫੀਵਰ ਹੋ ਗਿਆ।
ਅੱਛਾ ਬਾਈ।
ਬੋਤਲਾਂ ਬੋਤਲਾਂ ਲਾਉਣੀਆਂ ਪਈਆਂ ਹੋਰ। ਉਸ ਤੋਂ ਬਾਅਦ ਅਸੀਂ ਕੀ ਕਰਿਆ ਵੀ ਇਹਦਾ ਅਲੱਗ ਹੀ ਪਿੰਜਰਾ ਬਣਾਤਾ ਇੱਕ।
ਹਾਂ।
ਜਿਵੇਂ ਵੱਛੀ ਆਈ ਆ ਸੁਬਾਹ, ਕਾਵਿੰਗ ਹੋਈ ਇਹਦੀ, ਹੁਣ ਦੁੱਧ ਦੱਧ ਪਿਆ ਕੇ ਇਹਨੂੰ ਵੀਰੇ ਪਿੰਜਰੇ ਦੇ ਵਿੱਚ ਅੰਦਰ ਬੰਦ ਕਰਤਾ।
ਹੂੰ।
ਜਦੋਂ ਜੇਰ ਵਗੈਰਾ ਪੈ ਗਈ, ਵੱਛੀ ਗਾਈ ਜਿਹੜੀ ਮਿਲਕਿੰਗ ਲਈ ਉਧਰ ਪੈਨ ਚ ਚਲੀ ਜੂ ਆਪਦੇ ਮਿਲਕਿੰਗ ਵਾਲੇ ਚ, ਤੇ ਵੱਛੀ ਨੂੰ ਕੱਢ ਕੇ ਅਸੀਂ ਕਾਵਿੰਗ ਵਾਲੇ ਪੈਨ ਚ ਲੈ ਜਾਂਗੇ।
ਠੀਕ ਹੈ।
ਇੱਥੇ ਆਪਣੀਆਂ ਕਾਫ ਵਾਲੇ ਪੈਨ ਪਿੰਜਰੇ ਲੱਗੇ ਹੋਏ ਉਧਰ ਕਰ ਦਾਂਗੇ ਸ਼ਿਫਟ।
ਠੀਕ ਹੈ ਬਾਈ।
ਇਹਦੇ ਵਿੱਚ ਇੱਕ ਤਾਂ ਇਹ ਫਾਇਦਾ ਵੀਰੇ, ਥੋੜੇ ਥਾਂ 'ਚ ਫਿਰ ਦਿੰਦੇ ਆ ਕਾਵਿੰਗ ਵੇਲੇ ਸਾਨੂੰ ਕੀ ਆ। ਹੁਣ ਤੁਸੀਂ ਇੱਧਰ ਦੇਖ ਲਓ, ਇੱਕ ਬੰਦਾ ਸਾਡਾ ਇੱਥੇ ਵੀ ਆਹ ਰੂਮ ਹੀ ਬਣ ਲਿਆ, ਮੰਜਾ ਪੈਕ ਕਰਿਆ ਹੋਇਆ।
ਹੂੰ।
ਤੇ ਵੀ ਦਿਨੇ ਦਾ ਚਲੋ ਅਸੀਂ ਸਾਰੇ ਹੀ ਫਿਰਦੇ ਰਹਿਣੇ ਆ ਹਨਾ, ਤੇ ਦਿਨੇ ਉਹ ਰੈਸਟ ਤੇ ਚਲਾ ਜਾਂਦਾ ਬੰਦਾ, ਤੇ ਰਾਤ ਨੂੰ ਉਹਨੇ ਇੱਥੇ ਹੀ ਰਹਿਣਾ ਵੀਰੇ, ਆਪਦੀ ਧੂਈ ਧਾਈ ਪਾ ਲੈਂਦਾ ਆਪਦਾ ਇੱਥੇ।
ਹੂੰ। ਠੀਕ ਹੈ।
ਵੀ ਨਿਗਰਾਨੀ ਤੇ ਹੀ ਰਹਿਣਾ ਰਾਤ ਨੂੰ।
ਹੂੰ।
ਇੱਕ ਤਾਂ ਜਾਲੀ ਨਾਲ ਵੀਰੇ ਇਹਦੇ ਵਿੱਚ ਕੁੱਤੇ ਨਹੀਂ ਐਂਟਰ ਹੁੰਦੇ ਅੰਦਰ, ਤੇ ਕੁੱਤਿਆਂ ਦੀ ਡਿਸਟਰਬੈਂਸ, ਦੂਜੀਆਂ ਗਾਈਆਂ ਵੀ ਨਹੀਂ ਡਿਸਟਰਬ।
ਵੱਡੀ ਗੱਲ ਤਾਂ ਇਹ ਹੈ ਬਾਈ ਹਨਾ।
ਤੁਸੀਂ ਦੇਖਿਆ ਹੋਊਗਾ ਪਹਿਲਾਂ ਜਦੋਂ ਕੋਈ ਵੀ ਆਪਾਂ ਕਾਵਿੰਗ ਕਰਾਉਣ ਲੱਗੇ, ਦੂਜੀ ਗਾਈ ਆ ਗਈ, ਉਹਨੇ ਟੱਕਰ ਮਾਰੀ, ਉਹ ਗਾਈ ਬਹਿਣ ਲੱਗਦੀ ਆ ਜਾਂ ਹੋਰ ਉਹਨੂੰ ਡਿਸਟਰਬ।
ਹੂੰ।
ਜਦੋਂ ਗਾਈ ਨੂੰ ਤੁਸੀਂ ਡਿਸਟਰਬ ਨਹੀਂ ਕਰੋਗੇ ਬਈ, ਉਹਨੂੰ ਜੇਰ ਆਟੋਮੈਟਿਕਲੀ ਬਹੁਤ ਛੇਤੀ ਪਊਗੀ।
ਹੂੰ। ਠੀਕ ਹੈ।
ਆ ਵੀ ਇੱਕ ਤਰ੍ਹਾਂ ਦਾ ਇਹ ਸਾਡਾ ਡਿਲੀਵਰੀ ਵਾਲਾ ਕਮਰਾ ਹੀ ਲਾ ਲਓ।
ਡਿਲੀਵਰੀ ਵਾਲਾ ਕਮਰਾ ਇੱਥੇ ਹੁੰਦੇ ਹੋਏ।
ਪਰਮਾਤਮਾ ਨੇ ਕਿਰਪਾ ਕਰੀ, ਜਿਵੇਂ ਜਿਵੇਂ ਕੰਮ ਵਧੀ ਜਾਂਦਾ ਉਵੇਂ ਬਈ ਜਿੰਨੇ ਆਪਾਂ ਨੂੰ ਇਨਕਮ ਵਧ ਰਹੀ ਹੈ, ਇੱਥੇ ਫੈਸਿਲਿਟੀਆਂ ਵਧਾ ਰਹੇ ਆ ਨਾ।
ਠੀਕ ਹੈ।
ਆਪਾਂ ਛੋਟੇ ਫਾਰਮ ਨੂੰ ਆਖੀਏ ਵੀ ਉਹਦੇ ਕੋਲ ਗਾਈਆਂ ਪੰਜ ਹੁਣ ਵੀ ਤੂੰ ਪਹਿਲਾਂ ਆਹ ਬਣਾ, ਉਹਨਾਂ ਕੋਲੇ ਹੋਰ ਆਪਸ਼ਨ ਹੁੰਦੀ ਹੈ।
ਹੂੰ।
ਵੱਡੇ ਫਾਰਮ 'ਚ ਵਗ ਜਾਂਦੇ, ਆਪਣੇ ਕੋਲੇ ਥੋੜੀਆਂ ਛੋਟੀਆਂ ਇਹੋ ਜਿਹੀਆਂ ਜਿਹੜੀਆਂ ਇਨਵੈਸਟਮੈਂਟਾਂ ਕਰਨੀਆਂ।
ਹੂੰ।
ਹੁਣ ਇਸ ਤੋਂ ਬਾਅਦ ਪਰਮਾਤਮਾ ਨੇ ਕਿਰਪਾ ਕਰੀ ਤੇ ਆਪਾਂ ਸ਼ੈੱਡ ਹੀ ਅੱਡ ਬਣਾਵਾਂਗੇ ਕਾਵਿੰਗ ਵਾਲਾ ਛੋਟਾ ਜਿਹਾ।
ਠੀਕ ਹੈ ਬਾਈ।
ਇਹ ਬਹੁਤ ਵਧੀਆ ਚੀਜ਼ ਆ, ਤੁਸੀਂ ਆਪਦੇ ਫਾਰਮ 'ਚ ਬਣਾ ਸਕਦੇ ਹੋ ਨਾ ਵੀ ਜਿਹੜੇ ਪਸ਼ੂ ਨੇ ਸੂਣਾਗਾ ਬਾਈ ਹਨਾ, ਉਹਨੂੰ ਤੁਸੀਂ ਅਲੱਗ ਲੈ ਲਓ ਤੇ ਨਾਲੇ ਤੁਹਾਨੂੰ ਡਿਸਟਰਬ ਨਹੀਂ ਹੁੰਦਾ, ਦੂਜੇ ਪਸ਼ੂ ਤੰਗ ਨਹੀਂ ਕਰਦੇ। ਵੱਡੀ ਗੱਲ ਇਹ ਵੀ ਹੈ ਕਿ ਜਦੋਂ ਪਸ਼ੂ ਨੇ ਸੂਣਾ ਹੁੰਦਾ ਦੂਜੇ ਪਸ਼ੂ ਤੰਗ ਕਰਨ ਲੱਗ ਜਾਂਦੇ ਆ, ਤਾਂ ਆਪਾਂ ਜਿਹੜੇ ਆਪਣਾ ਇਹਦਾ ਬੱਚਾ ਆਇਆ ਹੁੰਦਾਗਾ ਬਾਈ ਜਾਨਵਰ ਦਾ, ਤੇ ਉਹਨੂੰ ਵੀ ਆਪਾਂ ਵਧੀਆ ਦੁੱਧ ਦੱਧ ਜਿਹੜਾ ਇੱਕ ਟਾਈਮ ਤੇ ਪਿਆ ਸਕਦੇ ਆ। ਤੇ ਕਈ ਵਾਰੀ ਇਹ ਹੁੰਦਾ ਕਿ ਬੱਚੇ ਦੇ ਉੱਪਰ ਪੈਰ ਧਰਦਾ ਹੁੰਦਾ ਜਾਨਵਰ ਹਨਾ ਬਾਈ, ਕਈ ਵਾਰੀ ਹੋ ਜਾਂਦਾ, ਚਲੋ ਹਨਾ ਅਣੀ ਪਟੱਕੇ ਕਈ ਵਾਰੀ ਹੋ ਜਾਂਦਾ, ਤੇ ਸੋ ਇਹਦੇ ਲਈ ਵੀ ਇੱਕ ਵਧੀਆ ਸੇਫਟੀ ਆ, ਕੁੱਤੇ ਨਹੀਂ ਆਉਂਦੇ, ਤਾਂ ਤੁਸੀਂ ਇਹ ਚੀਜ਼ਾਂ ਲਈ ਵਧੀਆ ਇਹ ਚੀਜ਼ ਤੇ ਤਿਆਰ ਕਰ ਸਕਦੇ ਹੋ।
ਹਜੇ ਪੈਰ ਦਾ ਤਾਂ ਚਲੋ ਘੱਟ ਰਹਿੰਦਾ ਬਈ, ਮੇਨ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਜੋ ਬੱਚਾ ਹੁਣ ਕੋਲੇ ਛੱਡਤਾ ਰਾਤ ਨੂੰ, ਚਲੋ ਆਪਾਂ ਨਹੀਂ ਸਵਾਈ, ਬਾਈ ਚਾਂਸ ਗਾਂ ਆਪੇ ਸੂਪੀ, ਰਾਤ ਨੂੰ ਸੂਈ ਤੇ ਬੱਚਾ ਦੁੱਧ ਚੁੰਗਣ ਲੱਗ ਗਿਆ, ਤੁਹਾਨੂੰ ਪਤਾ ਮਿਲਕ ਫੀਵਰ ਵਾਲਾ, ਚਲੋ ਪਹਿਲਣਾਂ ਦੇ ਵਿੱਚ ਨਹੀਂ ਆਉਂਦੀ ਪ੍ਰੋਬਲਮ, ਘੱਟ ਆਉਂਦੀ ਹੈਗੀ, ਤੇ ਜਿਹੜੇ ਵੱਡਿਆਂ ਦੇ ਵਿੱਚ ਪ੍ਰੋਬਲਮ ਆਉਂਦੀ ਆ ਉਹਦੇ ਵਿੱਚ ਵੀ ਆਪਾਂ ਨੂੰ ਇਹ ਪ੍ਰੋਬਲਮ ਤੋਂ ਡਰਨ ਦੀ ਲੋੜ ਹੀ ਨਹੀਂ, ਜਦੋਂ ਵੀ ਪਤਾ ਲੱਗ ਗਿਆ ਆਪਾਂ ਨੂੰ।
ਹਾਂ ਠੀਕ ਹੈ ਬਾਈ,
ਇਸ ਲਈ ਅਸੀਂ ਬੰਦਾ ਰੱਖਿਆ ਹੋਇਆ ਵੀ ਇਹਨੇ ਤੂੰ ਰਾਤ ਤੇ ਰਾਤ ਇਹੀ ਡਿਊਟੀ ਹੈ ਇਹਦੀ ਵੀ ਕਾਵਿੰਗ ਦੀ, ਜਦੋਂ ਗਾਈ ਨੂੰ ਪਤਾ ਲੱਗ ਗਿਆ ਵੀ ਸੂਣ ਲੱਗ ਗਈ, ਸਾਨੂੰ ਫੋਨ ਮਾਰ ਕੇ ਬੁਲਾ ਲੂਗਾ ਉਹ।
ਠੀਕ ਹੈ। ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ, thank you ਬਾਈ।
ਧੰਨਵਾਦ ਜੀ।